ਕੌਣ ਜਿੱਤੇਗਾ ਤੇ ਕੌਣ ਹਾਰੇਗਾ, ਕੌਣ ਬਣੇਗਾ ਐਮਐਲਏ ਤੇ ਕੌਣ ਬਾਜੀ ਹਾਰੇਗਾ? ਅੱਜ ਤਰਨਤਾਰਨ ਦੇ ਵਿੱਚ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਹੋਈਆਂ ਨੇ ਤੇ ਤਰਨਤਾਰਨ ਦੇ ਵਿੱਚ ਵੋਟਾਂ ਦੇ ਵਿੱਚ ਕੀ ਕੀ ਕੁਝ ਖਾਸ ਹੋ ਰਿਹਾ ਹੈ ਔਰ ਕੀ ਸਥਿਤੀ ਹੈ, ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਇਸ ਬਾਰੇ ਜ਼ਰੂਰ ਲਿਖ ਸਕਦੇ ਹੋ। ਦੋ ਸੌ ਬਾਈ ਚੋਣ ਕੇਂਦਰ ਬਣਾਏ ਗਏ ਨੇ ਤਰਨਤਾਰਨ ਦੇ ਵਿੱਚ, ਦੋ ਸੌ ਬਾਈ ਪੋਲਿੰਗ ਬੂਥਾਂ ਤੇ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਤੜਕੋ ਤੜਕੀ ਜਾ ਕੇ ਵੋਟ ਪਾਏ ਨੇ, ਕਿਉਂਕਿ ਉਹਨਾਂ ਦੇ ਦਿਲ ਧੁੜਕੂ ਧੁੜਕੂ ਕਰ ਰਹੇ ਨੇ। ਔਰ ਦੂਜੇ ਪਾਸੇ ਇੱਕ ਸੌ ਚੌਦਾਂ ਜਿਹੜੇ ਪੋਲਿੰਗ ਬੂਥ ਨੇ, ਉਹਨਾਂ ਉਹਨਾਂ ਦੇ ਉੱਪਰ ਕੇਂਦਰੀ ਸੁਰੱਖਿਆ ਬਲ ਲਾਏ ਗਏ ਨੇ, ਯਾਨੀ ਕਿ ਸੌ ਦੇ ਕਰੀਬ ਪੋਲਿੰਗ ਬੂਥ ਨੇ ਜਿਨ੍ਹਾਂ ਨੂੰ ਸੰਵੇਦਨਸ਼ੀਲ ਤੇ ਗੜਬੜੀ ਵਾਲੇ ਮੰਨਿਆ ਗਿਆ ਚੋਣ ਕਮਿਸ਼ਨ ਵੱਲੋਂ। ਔਰ ਦੂਜੇ ਪਾਸੇ ਇੱਕ ਸੌ ਨੱਬੇ ਦੇ ਕਰੀਬ ਕੁੱਲ ਵੋਟਰ ਨੇ ਤਰਨਤਾਰਨ ਖੇਤਰ ਦੇ। ਤਰਨਤਾਰਨ ਖੇਤਰ ਜਿਹੜਾ ਹਲਕਾ ਜਿਹੜਾ ਇਹ ਜਿਹੜਾ ਪੰਥਕ ਹਲਕਾ ਮੰਨਿਆ ਜਾਂਦਾ ਹੈ, ਔਰ ਇੱਥੇ ਹੁਣ ਕੌਣ ਜਿੱਤੇਗਾ, ਸਵਾਲ ਇਹ ਹੈ। ਪਤਾ ਤਾਂ ਚੌਦਾਂ ਤਰੀਕ ਨੂੰ ਲੱਗੇਗਾ ਕਿਉਂਕਿ ਨਤੀਜਾ ਚੌਦਾਂ ਨੂੰ ਆਉਣਾ, ਪਰ ਅੱਜ ਗੱਲਾਂ ਮੈਂ ਤੁਹਾਡੇ ਨਾਲ ਕੁਝ ਕੁ ਕਰ ਲੈਣੀਆਂ ਕਿਉਂਕਿ ਅੱਜ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਦੇਖੋ ਮਿੱਤਰੋ, ਪਹਿਲਾਂ ਆਪਾਂ ਗੱਲ ਕਰਦੇ ਆ ਵੀ ਕਿਹੜੀ ਕਿਹੜੀ ਪਾਰਟੀ ਦਾ ਉਮੀਦਵਾਰ ਕਿਹੜਾ ਕਿਹੜਾ ਤੇ ਉਹ ਕੀ ਹੈ। ਆਮ ਆਦਮੀ ਪਾਰਟੀ ਜਿਨ੍ਹਾਂ ਦੀ ਸਰਕਾਰ ਹੈ, ਉਹਨਾਂ ਨੇ ਹਰਮੀਤ ਸਿੰਘ ਸੰਧੂ ਨੂੰ ਆਪਣਾ ਉਮੀਦਵਾਰ ਖੜਾ ਕੀਤਾ, ਤੁਹਾਨੂੰ ਪਤਾ। ਤੇ ਹਰਮੀਤ ਸਿੰਘ ਸੰਧੂ ਉਹ ਬੰਦਾ ਜਿਹੜਾ ਪਹਿਲਾਂ ਅਕਾਲੀਆਂ 'ਚ ਸੀ ਤੇ ਪਿਛਲੀ ਵਾਰ ਆਮ ਆਦਮੀ ਪਾਰਟੀ ਨੇ ਤੇ ਹਰਮੀਤ ਸੰਧੂ ਨੇ ਇੱਕ ਦੂਜੇ ਦੇ ਉਲਟ ਚੋਣ ਲੜੀ ਸੀ। ਦੂਜੇ ਨੰਬਰ ਤੇ ਕਾਂਗਰਸ ਦਾ ਉਮੀਦਵਾਰ ਹੈ ਕਰਨਵੀਰ ਸਿੰਘ ਬੁਰਜ। ਤੀਜੇ ਨੰਬਰ ਤੇ ਮਨਦੀਪ ਸਿੰਘ ਉਮੀਦਵਾਰ ਹੈ ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਹੈ, ਜਿਹੜੇ ਕਿ ਜਿਨ੍ਹਾਂ ਦੀ ਹਮਾਇਤ ਕਰ ਰਹੇ ਨੇ ਜਿਹੜੇ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਵਾਲੇ। ਔਰ ਜਿਹੜਾ ਚੌਥਾ ਉਮੀਦਵਾਰ ਹੈ ਉਹ ਭਾਜਪਾ ਦਾ ਹੈ ਜਿਹਦਾ ਨਾਂ ਹਰਜੀਤ ਸਿੰਘ ਹੈ। ਇਸ ਤੋਂ ਇਲਾਵਾ ਅਕਾਲੀ ਦਲ ਦਾ ਉਮੀਦਵਾਰ ਬੀਬੀ ਸੁਖਵਿੰਦਰ ਸੁਖਵਿੰਦਰ ਕੌਰ ਹੈ। ਹੁਣ ਇਹਨਾਂ ਦੇ ਵਿੱਚ ਟੱਕਰ ਹੈ। ਹਰ ਪਾਰਟੀ ਲੋਕਾਂ ਕੋਲ ਗਈ, ਹਰ ਪਾਰਟੀ ਨੇ ਲੋਕਾਂ ਦੇ ਨਾਲ ਵੱਡੇ ਵਾਅਦੇ ਕੀਤੇ ਨੇ। ਵਾਅਦੇ ਜਦੋਂ ਹੁਣ ਫਿਰ ਕਰ ਰਹੇ ਸੀ ਤਾਂ ਮੈਨੂੰ ਰਾਜ ਬਰਾੜ ਦਾ ਇੱਕ ਗੀਤ ਯਾਦ ਆ ਰਿਹਾ ਸੀ, ਕਹਿੰਦਾ ਝੂਠੇ ਵਾਅਦੇ ਦੇਣ ਵੋਟਾਂ ਲੈਣ ਆਉਣਗੇ, ਹੁਣ ਕੀੜੀਆਂ ਦੇ ਘਰਾਂ 'ਚ ਨਰੈਣ ਆਉਣਗੇ। ਤਾਂ ਇਸ ਤਰ੍ਹਾਂ ਹਮੇਸ਼ਾ ਹੀ ਹਰ ਇੱਕ ਵੋਟਾਂ ਦੇ ਵੇਲੇ ਲੋਕਾਂ ਦੇ ਨਾਲ ਬੜੇ ਬੜੇ ਝੂਠੇ ਵਾਅਦੇ ਕੀਤੇ ਜਾਂਦੇ ਨੇ, ਕਿਸੇ ਇੱਕ ਪਾਰਟੀ ਵੱਲੋਂ ਨਹੀਂ, ਸਾਰਿਆਂ ਵੱਲੋਂ। ਤੇ ਅੱਜ ਹੁਣ ਵੀ ਹੋਏ ਨੇ ਵਾਅਦੇ। ਜਦੋਂ ਵੀ ਕੋਈ ਵੋਟਾਂ ਆਉਂਦੀਆਂ ਨੇ ਉਦੋਂ ਇਹ ਇੱਕ ਵਾਰ ਇੰਜ ਲੋਕਾਂ ਨੂੰ ਬਣਾ ਦਿੰਦੇ ਨੇ ਵੀ ਜਿਵੇਂ ਜੇ ਆਹ ਵੋਟ ਤੁਸੀਂ ਸਾਨੂੰ ਜਿਤਾਤਾ ਆਹ ਇੱਕ ਵੋਟਾਂ ਦੇ ਵਿੱਚ, ਤਾਂ ਫਿਰ ਅਸੀਂ ਪਤਾ ਨਹੀਂ ਤੁਹਾਡੀ ਕੀ ਜ਼ਿੰਦਗੀ ਬਦਲ ਦਿਆਂਗੇ, ਵਾਰੇ ਨਿਆਰੇ ਕਰ ਦਿਆਂਗੇ, ਕਮਾਲਾਂ ਕਰ ਦਿਆਂਗੇ, ਤੁਹਾਡੀ ਜ਼ਿੰਦਗੀ 'ਚ ਅਸੀਂ ਅਮੀਰੀਆਂ ਭਰ ਦਿਆਂਗੇ, ਗਰੀਬੀਆਂ ਚੱਕ ਦਿਆਂਗੇ, ਬੇਰੁਜ਼ਗਾਰੀਆਂ ਚੱਕ ਦਿਆਂਗੇ, ਸਮੱਸਿਆਵਾਂ, ਦੁੱਖ ਤਕਲੀਫਾਂ ਐਨ ਚੱਕ ਦਿਆਂਗੇ, ਉਦੋਂ ਤਾਂ ਰੱਬ ਹੀ ਬਣ ਕੇ ਬਹਿ ਜਾਂਦੇ ਨੇ। ਪਰ ਜਿਸ ਦਿਨ ਵੋਟਾਂ ਪੈ ਜਾਂਦੀਆਂ, ਉਸ ਤੋਂ ਅਗਲੇ ਦਿਨ ਕੋਈ ਨਹੀਂ ਪੁੱਛਦਾ। ਹਮੇਸ਼ਾ ਐਵੇਂ ਹੀ ਹੋਇਆ ਤੇ ਐਤਕੀ ਵੀ ਹੋਣਾ ਇਦਾਂ ਹੀ ਆ। ਆ ਪਿੱਛੇ ਲੁਧਿਆਣੇ ਦੀ ਜਿਮਨੀ ਚੋਣ ਆਈ ਸੀ, ਸੰਜੀਵ ਅਰੋੜਾ ਸੈਂਕੜੇ ਕਰੋੜਾਂਪਤੀ ਉਹ ਬੰਦੇ ਨੇ ਤੇ ਉਹ ਉੱਥੇ ਵੱਡੇ ਵਾਅਦੇ ਕਰਕੇ ਲੋਕਾਂ ਦੇ ਨਾਲ ਜਿੱਤੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਕੈਬਨਿਟ ਦੇ ਵਿੱਚ ਵੱਡਾ ਅਹੁਦਾ ਵੀ ਦਿੱਤਾ ਗਿਆ, ਪਰ ਜੇ ਉਹ ਅਹੁਦਾ ਕਿਸੇ ਹੋਰ ਕੋਲ ਵੀ ਹੁੰਦਾ ਤਾਂ ਫਰਕ ਫਿਰ ਵੀ ਕੋਈ ਨਹੀਂ ਸੀ, ਤੇ ਉਹ ਅਹੁਦਾ ਉਹਨਾਂ ਨੂੰ ਮਿਲ ਗਿਆ ਤੇ ਫਰਕ ਫਿਰ ਵੀ ਕੋਈ ਨਹੀਂਗਾ। ਅਸਲ 'ਚ ਸਰਕਾਰਾਂ ਨੇ, ਇਹ ਜਿਹੜੀਆਂ ਸਾਰੀਆਂ ਪਾਰਟੀਆਂ ਨੇ, ਇਹਨਾਂ ਦੇ ਪਿੱਛੇ ਜਿਹੜੀਆਂ ਫੰਡ ਦੇਣ ਵਾਲੀਆਂ ਪਾਵਰਾਂ ਨੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸੁਪਰੀਮ ਕੋਰਟ ਦੇ ਵਿੱਚੋਂ ਖੁਲਾਸੇ ਹੋਏ ਇਲੈਕਸ਼ਨ ਬੌਂਡਸ ਦੇ ਕਿ ਵੱਡੀਆਂ ਵੱਡੀਆਂ ਕੰਪਨੀਆਂ, ਕਾਰਪੋਰੇਟ ਘਰਾਣੇ ਪਾਰਟੀਆਂ ਦੇ ਪਿੱਛੇ ਫੰਡ ਦਿੰਦੇ ਨੇ। ਤਾਂ ਅੱਜ ਜਦੋਂ ਇਹ ਇਲੈਕਸ਼ਨ ਹੋ ਰਹੇ ਨੇ ਤਾਂ ਇਹਦੇ ਵਿੱਚ ਬਹੁਤ ਸਾਰੇ ਬੰਦੇਜ ਨੇ। ਕੌਣ ਜਿੱਤੇਗਾ ਤੇ ਕੌਣ ਹਾਰੇਗਾ, ਇਹ ਆਪਾਂ ਅੱਜ ਦੀ ਘੜੀ ਕੁਝ ਨਹੀਂ ਕਹਿ ਸਕਦੇ। ਅੱਜ ਦੀ ਘੜੀ ਆਪਾਂ ਇਹ ਵੀ ਨਹੀਂ ਦੱਸ ਸਕਦੇ ਵੀ ਰੁਝਾਨ ਕਿੱਧਰ ਨੂੰ ਹੈ ਤੇ ਸੰਭਾਵਨਾ ਕਿਹਦੀ ਹੈ। ਅੱਜ ਆਪਾਂ ਇਹ ਗੱਲ ਨਹੀਂ ਕਰ ਸਕਦੇ ਕਿਉਂਕਿ ਚੋਣ ਕਮਿਸ਼ਨ ਦੇ ਕੁਝ ਨਿਯਮ ਨੇ, ਉਹਨਾਂ ਨਿਯਮਾਂ ਦੇ ਵਿੱਚ ਰਹਿ ਕੇ ਗੱਲ ਕਰਨੀ ਪੈਣੀ ਹੈ। ਪਰ ਇੱਕ ਗੱਲ ਮੈਂ ਇੱਥੇ ਸਪਸ਼ਟ ਕਹਿ ਦਿਆਂ, ਕੌਣ ਜਿੱਤੇਗਾ ਤੇ ਕੌਣ ਹਾਰੇਗਾ। ਉੱਨੀ ਸੌ ਸੰਤਾਲੀ ਤੋਂ ਬਾਅਦ ਜਿੰਨੀ ਵਾਰ ਵੀ ਵੋਟਾਂ ਪਈਆਂ, ਇਹ ਰਾਜਨੇਤਾ ਵੋਟਾਂ 'ਚ ਜਿੱਤਦੇ ਰਹੇ ਤੇ ਪਬਲਿਕ ਹਾਰਦੀ ਰਹੀ। ਇਹ ਗੱਲ ਮੈਂ ਕਿਉਂ ਕਹਿਣਾ ਪਿਆਰਿਓ? ਇਹ ਗੱਲ ਮੈਂ ਤਾਂ ਕਹਿਣਾ ਕਿਉਂਕਿ ਪਬਲਿਕ ਨੇ ਤਾਂ ਵੋਟਾਂ ਪਾਈਆਂ, ਪਰ ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਲੋਕਾਂ ਨਾਲ ਵਾਅਦੇ ਕੀਤੇ, ਲਾਰੇ ਲਾਏ, ਜਿੱਤਣ ਤੋਂ ਬਾਅਦ ਉਹ ਲੋਕਾਂ ਕੋਲੇ ਨਹੀਂ ਆਏ, ਉਹ ਵਾਅਦੇ ਪੂਰੇ ਨਹੀਂ ਕੀਤੇ। ਬਿਲਕੁਲ ਤੱਥ ਆ, ਫੈਕਟ ਆ। ਉੱਨੀ ਸੌ ਬਵੰਜਾ ਚ ਜਦੋਂ ਸੰਤਾਲੀ ਤੋਂ ਬਾਅਦ ਉੱਨੀ ਸੌ ਬਵੰਜਾ ਚ ਪਹਿਲੀ ਵਾਰ ਭਾਰਤ ਦੇ ਵਿੱਚ ਵੋਟਾਂ ਪਈਆਂ ਤੇ ਜਿਹੜੇ ਵਾਅਦੇ, ਜਿਹੜੇ ਦਾਅਵੇ ਉਹਨਾਂ ਵੋਟਾਂ ਵੇਲੇ ਕੀਤੇ ਗਏ, ਅੱਜ ਤੱਕ ਵੀ ਉਹੀ ਕਰੀ ਜਾਂਦੇ ਨੇ। ਉਹਨਾਂ ਚੋਂ ਹੀ ਬਾਹਰ ਨਿਕਲ ਨਹੀਂ ਸਕੇ ਕਿਉਂਕਿ ਉਹ ਪੂਰੇ ਹੀ ਨਹੀਂ ਕੀਤੇ। ਉੱਨੀ ਸੌ ਬਵੰਜਾ ਦੇ ਵਿੱਚ ਵੀ ਇਹੀ ਵਾਅਦੇ ਕੀਤੇ ਗਏ ਸੀ, ਗਰੀਬੀ ਚੱਕ ਦਿਆਂਗੇ, ਬੇਰੁਜ਼ਗਾਰੀ ਚੱਕ ਦਿਆਂਗੇ, ਤੁਹਾਡੀ ਜ਼ਿੰਦਗੀ ਨੂੰ ਬਹੁਤ ਵਧੀਆ ਬਣਾ ਦਿਆਂਗੇ। ਅੱਜ ਵੀ ਇਹੀ ਕਹੀ ਜਾਂਦੇ ਨੇ, ਗਰੀਬੀ ਚੱਕ ਦਿਆਂਗੇ, ਬੇਰੁਜ਼ਗਾਰੀ ਚੱਕ ਦਿਆਂਗੇ। ਉਹੀ ਉਹੀ ਉੱਥੇ ਕਿਤੇ ਘੁੰਮੀ ਜਾਂਦੇ ਨੇ ਕਿਉਂਕਿ ਕੀਤਾ ਕਤਰਿਆ ਅਜੇ ਕੱਖ ਨਹੀਂ। ਲੋਕਾਂ ਦੇ ਹਾਲਾਤ ਅਜੇ ਵੀ ਬਹੁਤ ਮਾੜੇ ਨੇ। ਦੇਸ਼ ਦੀ ਪਚੱਤਰ ਫੀਸਦੀ ਤੋਂ ਵੱਧ ਆਬਾਦੀ ਬਹੁਤ ਬੁਰੀ ਹਾਲਾਤ ਦੇ ਵਿੱਚ ਜਿਉ ਰਹੀ ਆ ਅੱਜ ਵੀ, ਔਰ ਇਹ ਤੱਥ ਨੇ, ਇਹ ਅੰਕੜੇ ਨੇ। ਦੇਸ਼ ਦਾ ਜਿਹੜਾ ਟੋਟਲ ਧਨ ਦੌਲਤ ਹੈ ਨਾ, ਉਹਦੇ ਵਿੱਚੋਂ ਵੱਡੀ ਗਿਣਤੀ ਧਨ ਦੌਲਤ ਕੁਝ ਕੁ ਲੋਕਾਂ ਦੇ ਹੱਥਾਂ 'ਚ ਇਕੱਠਾ ਹੋ ਰਿਹਾ, ਬਾਕੀ ਵਿਚਾਰੇ ਨੰਗ ਮਲੰਗ ਹੋ ਰਹੇ ਨੇ। ਔਰ ਇਹ ਅੱਜ ਦੀ ਸਹੀ ਸਥਿਤੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ।
ਹੁਣ ਅੱਜ ਤਰਨਤਾਰਨ ਦੇ ਵਿੱਚ ਜਦੋਂ ਵੋਟਾਂ ਪੈ ਰਹੀਆਂ ਨੇ ਤਾਂ ਦੂਜੇ ਪਾਸੇ ਵੱਡੀ ਖਬਰ ਆਈ ਹੈ ਕਿ ਐਮਪੀ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਵੱਡਾ ਝਟਕਾ ਸੁਪਰੀਮ ਕੋਰਟ ਵੱਲੋਂ ਲੱਗਿਆ। ਸੁਪਰੀਮ ਕੋਰਟ ਦੇ ਵਿੱਚ ਡਿਬਰੂਗੜ੍ਹ ਜੇਲ੍ਹ 'ਚ ਬੰਦ ਐਮਪੀ ਅੰਮ੍ਰਿਤਪਾਲ ਹੋਰਾਂ ਨੇ ਇੱਕ ਪਟੀਸ਼ਨ ਪਾਈ ਸੀ, ਇੱਕ ਅਰਜ਼ੀ ਪਾਈ ਸੀ, ਜਿਹਦੇ 'ਚ ਇਹ ਲਿਖਿਆ ਗਿਆ ਸੀ ਕਿ ਮੇਰੇ ਉੱਪਰੋਂ ਐਨਐਸਏ ਹਟਾਉਣ ਦਾ ਫੈਸਲਾ ਲਿਆ ਜਾਵੇ। ਪਰ ਸੁਪਰੀਮ ਕੋਰਟ ਨੇ ਉਹ ਗੱਲ ਖਾਰਜ ਕਰ ਦਿੱਤੀ ਹੈ, ਉਹ ਅਰਜ਼ੀ ਖਾਰਜ ਕਰ ਦਿੱਤੀ ਹੈ ਤੇ ਜਿਹੜੇ ਵਕੀਲ ਆ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਖਾਰਾ, ਉਹਨਾਂ ਨੇ ਇਹ ਦੱਸਿਆ, ਉਹ ਕਹਿੰਦੇ ਵੀ ਵੇਖੋ, ਸੁਪਰੀਮ ਕੋਰਟ ਨੇ ਉੱਥੋਂ ਅਰਜ਼ੀ ਖਾਰਜ ਕੀਤੀ ਹੈ, ਪਰ ਉਹਨਾਂ ਨੇ ਹਾਈ ਕੋਰਟ ਨੂੰ ਕਿਹਾ ਕਿ ਛੇ ਹਫ਼ਤਿਆਂ ਦੇ ਵਿੱਚ ਜਿਹੜਾ ਕੇਸ ਉੱਥੇ ਚੱਲ ਰਿਹਾ ਉਹਦੇ ਉੱਪਰ ਫੈਸਲਾ ਲਿਆ ਜਾਵੇ। ਹੁਣ ਵੇਖਣਾ ਇਹ ਆ ਕਿ ਕੀ ਆਉਣ ਵਾਲੇ ਟਾਈਮ ਦੇ ਵਿੱਚ ਅੰਮ੍ਰਿਤਪਾਲ ਤੋਂ ਐਨਐਸਏ ਹਟਾਇਆ ਜਾ ਸਕਦਾ ਜਾਂ ਨਹੀਂ ਹਟਾਇਆ ਜਾ ਸਕਦਾ। ਅੰਮ੍ਰਿਤਪਾਲ ਹੋਰਾਂ ਦੀ ਪਾਰਟੀ ਵੀ ਇਹ ਇਹਨਾਂ ਇਲੈਕਸ਼ਨਾਂ ਦੇ ਵਿੱਚ ਬੜੇ ਜ਼ੋਰ ਸ਼ੋਰ ਦੇ ਨਾਲ ਜ਼ੋਰ ਲਾ ਰਹੀ ਹੈ। ਹਲਕਾ ਵੀ ਪੰਥਕ ਮੰਨਿਆ ਜਾਂਦਾ ਹੈ ਔਰ ਜ਼ੋਰ ਸਾਰੀਆਂ ਪਾਰਟੀਆਂ ਨੇ ਲਾਇਆ, ਉਹਨਾਂ ਨੇ ਵੀ ਲਾਇਆ। ਤੇ ਅੰਮ੍ਰਿਤਪਾਲ ਜਦੋਂ ਖਡੂਰ ਸਾਹਿਬ ਤੋਂ ਚੋਣ ਲੜੇ ਸੀ ਤਾਂ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਦੇ ਨਾਲ ਉਦੋਂ ਉਹਨਾਂ ਨੂੰ ਜਿਤਾ ਦਿੱਤਾ ਗਿਆ ਸੀ। ਪਰ ਅੱਜ ਤਰਨਤਾਰਨ ਦਾ ਕੀ ਬਣੇਗਾ, ਇੱਥੇ ਆਪਾਂ ਫਿਰ ਕੁਝ ਨਹੀਂ ਕਹਿਣਾ। ਕਿਉਂ? ਕਿਉਂਕਿ ਚੋਣ ਕਮਿਸ਼ਨ ਦਾ ਇਹ ਜਾਬਤਾ ਤੇ ਵੈਸੇ ਮੈਨੂੰ ਕਿਹੜਾ ਪਹਿਲਾਂ ਪਤਾ। ਅੱਛਾ, ਜਿਹੜੇ ਕਈ ਸਰਵੇ ਪਹਿਲਾਂ ਆ ਜਾਂਦੇ ਨੇ, ਉਹ ਸਰਵੇ ਵੀ ਪੂਰੇ ਸੱਚ ਨਹੀਂ ਹੁੰਦੇ, ਇਹ ਗੱਲ ਯਾਦ ਰੱਖਿਓ। ਤੁੱਕੇ ਹੀ ਹੁੰਦੇ ਨੇ, ਅੰਦਾਜ਼ੇ ਹੀ ਹੁੰਦੇ ਨੇ ਤੇ ਬਹੁਤ ਸਾਰੇ ਸਰਵੇ ਝੂਠ ਨਿਕਲ ਜਾਂਦੇ ਨੇ। ਹਾਂ, ਕਈ ਵਾਰੀ ਜਦੋਂ ਕਿਸੇ ਦੇ ਪੱਖ 'ਚ ਹਵਾ ਬੜੀ ਹੋਵੇ ਉਦੋਂ ਕਾਫੀ ਹੱਦ ਤੱਕ ਅੰਦਾਜ਼ਾ ਲਾਇਆ ਜਾ ਸਕਦਾ ਹੈ ਤੇ ਲਾਇਆ ਵੀ ਜਾਂਦਾ ਤੇ ਲਾਉਣਾ ਵੀ ਚਾਹੀਦਾ, ਪਰ ਹਮੇਸ਼ਾ ਉਹ ਅੰਦਾਜ਼ੇ ਨਹੀਂ ਲਾਏ ਜਾ ਸਕਦੇ ਹੁੰਦੇ ਤੇ ਕਿਸੇ ਇੱਕ ਅੱਧ ਚੋਣ ਦੇ ਉੱਪਰ ਅੰਦਾਜ਼ੇ ਜਿਹੜੇ ਨੇ ਉਹ ਗਲਤ ਸਾਬਤ ਹੋ ਜਾਂਦੇ ਹੁੰਦੇ ਨੇ। ਇਸ ਕਰਕੇ ਦਾਅਵੇ ਨਾਲ ਇਹ ਲਾਉਣੇ ਨਹੀਂ ਚਾਹੀਦੇ ਵੀ ਫਲਾਣਾ ਹੀ ਜਿੱਤੂਗਾ, ਢਿਮਕਾ ਹੀ ਜਿੱਤੂਗਾ। ਇਹ ਇਹ ਮੇਰੇ ਖਿਆਲ ਨਾਲ ਇਹ ਸਮਝਦਾਰ ਬੰਦਾ ਕੋਈ ਕਰਦਾ ਨਹੀਂ। ਸੋ ਤਰਨਤਾਰਨ ਦੇ ਵਿੱਚ ਵੋਟਾਂ ਅੱਜ ਜਦ ਪੈ ਰਹੀਆਂ ਨੇ, ਮੈਂ ਦੁਬਾਰਾ ਦੱਸ ਦਿਆਂ, ਇੱਕ ਲੱਖ ਨੱਬੇ ਹਜ਼ਾਰ ਵੋਟਰ ਨੇ, ਦੋ ਸੌ ਬਾਈ ਪੋਲਿੰਗ ਬੂਥ ਬਣਾਏ ਗਏ ਨੇ, ਇੱਕ ਸੌ ਚੌਦਾਂ ਪੋਲਿੰਗ ਬੂਥਾਂ ਤੇ ਕੇਂਦਰੀ ਸੁਰੱਖਿਆ ਬਲ ਤਾਇਨਾਤ ਕੀਤੇ ਨੇ, ਸੌ ਦੇ ਕਰੀਬ ਜਿਹੜੇ ਪੋਲਿੰਗ ਬੂਥ ਨੇ ਉਹਨਾਂ ਨੂੰ ਸੰਵੇਦਨਸ਼ੀਲ ਮੰਨਿਆ ਗਿਆ। ਇਹ ਸਥਿਤੀ ਹੈ। ਕੀ ਕਹੋਗੇ? ਬਹੁਤ ਮਿਹਰਬਾਨੀ, ਸ਼ੁਕਰੀਆ।